ਫੋਟੋ ਦੇ ਵਿੱਚ ਦੇਖ ਰਿਹਾ ਗੁਰਦੁਆਰਾ ਸੱਚਖੰਡ ਚੂੜਕਾਣਾ ਪਾਕਿਸਤਾਨ। ਇਹ ਗੁਰੂ ਘਰ ਅੱਜ ਵੀ ਆਪਣੇ ਵਾਰਸਾਂ ਨੂੰ, ਆਪਣੇ ਸਿੱਖਾਂ ਨੂੰ ਉਡੀਕ ਰਿਹਾ ਹੈ ਕਿ ਸਿੱਖ ਕਦੋਂ ਵਾਪਸ ਆਉਣਗੇ ਅਤੇ ਫਿਰ ਤੋਂ ਇਸ ਦੀ ਸੇਵਾ ਸੰਭਾਲ ਕਰਨਗੇ। ਇਸ ਗੁਰੂ ਘਰ ਵਿੱਚ ਫਿਰ ਤੋਂ ਗੁਰੂ ਸਾਹਿਬ ਪ੍ਰਕਾਸ਼ ਹੋਣਗੇ, ਫਿਰ ਤੋਂ ਦੀਵਾਨ ਸਜਣਗੇ। ਆਓ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਦੇ ਹਾਂ। ਇਹ ਪਵਿੱਤਰ ਗੁਰੂ ਘਰ ਗੁਰਦੁਆਰਾ ਸੱਚਾ ਸੌਦਾ ਸਾਹਿਬ ਤੋਂ ਸਿਰਫ ਚਾਰ ਸੌ ਮੀਟਰ ਦੀ ਦੂਰੀ ਤੇ ਰੇਲਵੇ ਲਾਈਨ ਦੇ ਦੂਸਰੇ ਪਾਸੇ ਖੇਤਾਂ ਵਿੱਚ ਸਥਿਤ ਹੈ। ਗੁਰਦੁਆਰਾ ਸੱਚਾ ਸੌਦਾ, ਜਿਸ ਬਾਰੇ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਗੁਰੂ ਨਾਨਕ ਸਾਹਿਬ ਨੇ ਵੀਹ ਰੁਪਇਆਂ ਦਾ ਭੁੱਖੇ ਸਾਧੂ ਨੂੰ ਲੰਗਰ ਛਕਾਇਆ ਸੀ, ਪਰ ਇਸ ਗੁਰਦੁਆਰਾ ਸ੍ਰੀ ਸੱਚਖੰਡ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਆਓ ਇਸ ਗੁਰੂ ਘਰ ਦਾ ਇਤਿਹਾਸ ਆਪਾਂ ਜਾਣਦੇ ਹਾਂ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਜੋ ਹੋਰ ਸੰਗਤ ਵੀ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਜਾਣ ਸਕੇ। ਇੱਕ ਵਾਰ ਜਦੋਂ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਭਾਈ ਮਰਦਾਨਾ ਜੀ ਇਸ ਜਗ੍ਹਾ ਤੇ ਬੈਠੇ ਸਨ, ਤਦ ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਜੀ ਮੈਨੂੰ ਭੁੱਖ ਲੱਗੀ ਹੈ। ਤਾਂ ਗੁਰੂ ਜੀ ਨੇ ਕਿਹਾ, ਉਹ ਕੋਈ ਵਪਾਰੀ ਗਧੀਆਂ ਤੇ ਬੋਰੀਆਂ 'ਚ ਲੱਦ ਕੇ ਕੋਈ ਸਮਾਨ ਲੈ ਕੇ ਜਾ ਰਹੇ ਹਨ। ਗੁਰੂ ਜੀ ਨੇ ਕਿਹਾ, ਜਾਓ ਪੁੱਛ ਕੇ ਆਓ ਉਹਨਾਂ ਬੋਰੀਆਂ ਵਿੱਚ ਕੀ ਹੈ। ਜਦੋਂ ਭਾਈ ਮਰਦਾਨੇ ਨੇ ਵਪਾਰੀ ਨੂੰ ਪੁੱਛਿਆ ਕਿ ਇਸ ਵਿੱਚ ਕੀ ਹੈ, ਤਾਂ ਉਸਨੇ ਕਿਹਾ, ਇਸ ਵਿੱਚ ਤਾਂ ਨਮਕ ਹੈ। ਭਾਈ ਮਰਦਾਨਾ ਨੇ ਗੁਰੂ ਜੀ ਨੂੰ ਆ ਕੇ ਕਿਹਾ, ਗੁਰੂ ਜੀ ਉਹਨਾਂ ਨੇ ਦੱਸਿਆ ਕਿ ਬੋਰੀਆਂ ਦੇ ਵਿੱਚ ਨਮਕ ਹੈ। ਤਦ ਜਗਤ ਗੁਰੂ ਬੋਲੇ, ਠੀਕ ਹੈ, ਜੋ ਕਹਿੰਦੇ ਹਨ ਨਮਕ ਤਾਂ ਨਮਕ ਹੀ ਹੋਵੇਗਾ। ਜਦੋਂ ਘਰ ਆ ਕੇ ਵਪਾਰੀ ਨੇ ਬੋਰੀਆਂ ਖੋਲ੍ਹੀਆਂ ਤਾਂ ਕੀ ਦੇਖਦਾ ਹੈ ਕਿ ਗੁੜ ਨਾਲ ਭਰੀਆਂ ਬੋਰੀਆਂ ਵਿੱਚ ਨਮਕ ਭਰਿਆ ਹੋਇਆ ਸੀ। ਇਹ ਦੇਖ ਕੇ ਵਪਾਰੀ ਬਹੁਤ ਚਿੰਤਤ ਹੋ ਗਿਆ ਅਤੇ ਉਸ ਨੂੰ ਯਾਦ ਆਇਆ ਕਿ ਉਸਨੇ ਸੱਚੇ ਗੁਰੂ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਝੂਠ ਬੋਲਿਆ ਹੈ। ਉਹ ਆਪਣੀ ਭੁੱਲ ਬਖਸ਼ਾਉਣ ਦੇ ਲਈ ਗੁਰੂ ਜੀ ਪਾਸ ਵਾਪਸ ਆਇਆ ਅਤੇ ਆਉਣ ਸਾਰ ਹੀ ਗੁਰੂ ਜੀ ਦੇ ਪੈਰ ਫੜ ਲਏ ਅਤੇ ਕਿਹਾ, ਜਗਤ ਗੁਰੂ ਮੈਂ ਝੂਠ ਬੋਲਿਆ ਹਾਂ, ਇਸ ਵਿੱਚ ਗੁੜ ਸੀ। ਤਾਂ ਗੁਰੂ ਜੀ ਨੇ ਕਿਹਾ, ਠੀਕ ਹੈ, ਜੇ ਤੂੰ ਕਹਿੰਦਾ ਹੈ ਭਾਈ ਇਸ ਵਿੱਚ ਗੁੜ ਹੈ ਤਾਂ ਗੁੜ ਹੀ ਹੋਵੇਗਾ। ਤਾਂ ਬੋਰੀਆਂ ਵਿੱਚ ਫਿਰ ਤੋਂ ਗੁੜ ਆ ਗਿਆ। ਗੁਰੂ ਜੀ ਨੇ ਉਸ ਨੂੰ ਕਿਹਾ, ਗਰੀਬਾਂ ਨੂੰ ਲੰਗਰ ਛਕਾਇਆ ਕਰ, ਅਤੇ ਉਹ ਗੁਰੂ ਜੀ ਦੇ ਲੜ ਲੱਗ ਗਿਆ। ਭਾਈ ਮਰਦਾਨੇ ਨੂੰ ਛਕਣ ਦੇ ਲਈ ਗੁੜ ਦਿੱਤਾ ਗਿਆ ਅਤੇ ਸਮਾਂ ਪਾ ਕੇ ਇਸ ਜਗ੍ਹਾ ਤੇ ਸਿੱਖ ਸੰਗਤਾਂ ਨੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਬਣਵਾਇਆ, ਜਿੱਥੇ ਕਿ ਦੀਵਾਨ ਸਜਦੇ ਸਨ। ਸਿੱਖ ਸੰਗਤਾਂ ਸੰਗਰਾਂਦ ਦੇ ਦਿਨ ਇਕੱਠੀਆਂ ਹੁੰਦੀਆਂ ਸਨ। ਪਰੰਤੂ ਫਿਰ ਉਹ ਦੁੱਖਾਂ ਦੀ ਘੜੀ ਆਈ, ਸੰਤਾਲੀ ਦੀ ਵੰਡ ਹੋਈ ਅਤੇ ਸਿੱਖ ਇਸ ਜਗ੍ਹਾ ਤੇ ਇਕੱਠੇ ਹੋ ਕੇ ਭਾਰਤ ਵੱਲ ਨੂੰ ਰਵਾਨਾ ਹੋ ਗਏ ਅਤੇ ਮੁੜ ਕੇ ਕਦੇ ਇਸ ਜਗ੍ਹਾ ਤੇ ਵਾਪਸ ਨਾ ਆਏ।
ਅੱਜ ਵੀ ਇਹ ਗੁਰੂ ਘਰ ਆਪਣੇ ਵਾਰਸਾਂ ਨੂੰ, ਆਪਣੇ ਸਿੱਖਾਂ ਨੂੰ ਉਡੀਕ ਰਿਹਾ ਹੈ ਕਿ ਸਿੱਖ ਵਾਪਸ ਆਉਣਗੇ, ਇਸ ਜਗ੍ਹਾ ਤੇ ਫਿਰ ਤੋਂ ਦੀਵਾਨ ਸਜਣਗੇ, ਫਿਰ ਤੋਂ ਰਸ ਭਿੰਨਾ ਕੀਰਤਨ ਹੋਵੇਗਾ ਗੁਰੂ ਸਾਹਿਬ ਦੀ ਯਾਦ ਦੇ ਵਿੱਚ। ਪਰੰਤੂ ਅੱਜ ਕੱਲ੍ਹ ਇਸ ਗੁਰਦੁਆਰੇ ਦੀ ਜੋ ਸਥਿਤੀ ਹੈ ਉਹ ਬਹੁਤ ਖਰਾਬ ਹੈ, ਕੋਈ ਰੱਖ ਰਖਾਅ ਨਹੀਂ ਹੈ। ਸੰਗਤਾਂ ਜੋ ਪੰਜਾਬ ਤੋਂ ਜਾਂਦੀਆਂ ਹਨ, ਇਸ ਗੁਰੂ ਘਰ ਨਤਮਸਤਕ ਹੁੰਦੀਆਂ ਹਨ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਕਿ ਜੇਕਰ ਪੰਜਾਬ ਇਕੱਠਾ ਹੁੰਦਾ ਤਾਂ ਇਸ ਦੀ ਸੇਵਾ ਸੰਭਾਲ ਸਿੱਖਾਂ ਦੇ ਹਿੱਸੇ ਆਉਂਦੀ ਅਤੇ ਇਸ ਗੁਰੂ ਘਰ ਵਿੱਚ ਵੀ ਦੀਵਾਨ ਸਜਦੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।